ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਪਹੁੰਚੇ ਹਾਂ ਸ਼ੂਟ ਤੇ।
ਬਹੁਤ ਮਾੜੇ ਹਾਲਾਤ ਨੇ ਜੀ।
ਆਹ ਦੇਖ ਲਓ ਸੀਨ ਕਿਵੇਂ ਹੋ ਰਹੇ ਨੇ।
ਸਾਰੇ ਹੁਲਝੇ ਫਿਰਦੇ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਰਨਾ ਤੇ ਕੀ ਨਹੀਂ। ਸਟੋਰੀ ਰਾਈਟਰ ਇਹ ਬੈਠੇ ਨੇ, ਹਨਾ ਕਾਲੇ?
ਹਾਂ, ਕਾਲਾ ਨਹੀਂ ਹੈਗਾ, ਮੈਂ ਜੱਸੀ ਆ।
ਹੂੰ।
ਜੱਸੀ।
ਹਾਂ, ਜੱਸੀ। ਦਿਮਾਗ ਹੁਲਝ ਗਿਆ।
ਦੇਖ ਲਓ, ਸੀਨ ਨਹੀਂ ਕਰ ਰਹੇ, ਸੀਨ ਕਿੰਨੇ ਪੈਣੇ ਆ ਜੀ।
ਹੋਰ ਪਤਾ ਨਹੀਂ ਅੱਜ ਕੀ ਹੋਇਆ ਪਿਆ ਇਹਨਾਂ ਨੂੰ। ਗਗਨ ਦਾ ਸਿਰ ਦੁਖਦਾ ਹੈ।
ਪੀਤੂ ਡਾਊਨ ਹੋ ਰਹੀ ਆ।
ਪਿੱਤੂ ਪ੍ਰੋਬਲਮ।
ਵਾਲ ਘਟਾਤੇ ਗੱਭਰੂ ਨੇ।
ਅਦਾ ਕੱਲ ਕੁੜੀ ਜੀ ਚੀਮੇ ਖੜੀ ਸੀ ਨਾ।
ਹਾਂ।
ਤੁਸੀਂ ਮੈਨੂੰ ਦੇਖਿਆ ਸੀ, ਬੁਲਾਇਆ ਨਹੀਂ।
ਜਾਣ ਕੇ ਨਹੀਂ ਬੁਲਾਇਆ, ਕਹਿੰਦਾ ਇਹਨੂੰ ਦੱਸ।
ਸੀਨ ਕਰਦੀ ਤੂੰ ਇਹਨੂੰ ਕਹੀ ਕਹਿੰਦੇ ਮੈਂ ਮਨਾ ਲਿਆ, ਖੁਸ਼ ਨਾ ਹੋ ਜੀ।
ਸੀਸਾ ਹੀ ਦੇਖਣਾ ਤੇਰੇ ਮੈਂ ਉਹ ਆ ਸੀਸਾ ਦੇਖਣਾ ਤੇਰੇ।
ਡਾਕਟਰ ਬੈਲੀ ਹੋ ਗਿਆ, ਬੁਲਾਉਂਦਾ ਵੀ ਨਹੀਂ।
Silent please.
Action.
Jagtar ਵਾ ਕਿੱਥੇ ਉਹ? ਉੱਥੇ ਬੈਠਾ।
ਨਾ ਤੂੰ ਫੋਨ ਪਹਿਲੀ ਪਰ ਦੇਖੀ, ਇੱਕ ਰਾਤ ਡਾਕਟਰ ਫੋਨ ਆਇਆ ਕਰਿਆ ਜ਼ਰੂਰੀ ਕਰ ਤੂੰ ਫੋਨ ਪਹਿਲੀ ਕਿੱਥੇ ਰੱਖ?
ਕੋਠੇ ਤੇ।
ਨਾਲੇ ਗਰਮੀ ਦਾ ਮਹੀਨਾ, ਥੋੜਾ ਜਿਹਾ ਮੰਜਾ ਦਾ ਸਮਝ ਕਰ।
ਆਹ ਦੇਖੋ ਬਈ, ਪ੍ਰੂਫ ਕਰਦੀ, ਅੱਖਾਂ ਤੇ ਪਾਣੀ ਲਾਇਆ।
ਇਧਰ ਆ।
ਦੋ ਟੇਕ।
ਮਾਂ ਦੀ, ਭੈਣ ਦੀ, ਮਾਸੀ ਦੀ ਕੁੜੀ ਦੀ ਜਾਏ।
ਹੁਣ ਆ ਹੋ ਗਿਆ।
ਕੀ ਕਹਿੰਦੇ ਕਰ ਲਈ ਗੱਲ ਚਾਚੀ ਨਾਲ, ਉਹ ਕਹਿੰਦੇ ਚੱਲ ਜਾਓ।
ਆਪਾਂ ਚੱਲੀਏ।
ਪਹਿਲਾਂ ਐਂ ਦੱਸ, ਕਾਲੇ ਨੂੰ ਫੋਨ ਤਾਂ ਚੱਕਿਆ ਨਹੀਂ ਹੈਗਾ, ਉਹਨਾਂ ਨਾਲ ਗੱਲ ਕਿਵੇਂ ਕਰਾਂਗੇ ਆਪਾਂ?
ਹਾਂ, ਕੀ ਕੰਮ?
ਉਹਦੇ ਘਰੇ ਜਾਂਦੇ ਆ ਹੋਰ।
ਘਰੇ ਬਾਈ ਕਰ ਜਾਂਦੇ।
ਉਹਦੇ ਘਰ ਜਾਂਦੇ ਆ।
ਮੈਂ ਹੀ ਬੋਲ ਦੂੰਗੀ।
ਤਿੰਨ ਰੀਟੇਕ।
ਕਿਹੜੀ ਉੱਡੇ ਵਾਲਾ ਸ਼ੂਟ ਹੋਈ ਡਰਮ ਵਾਲਾ, ਕਿਵੇਂ ਬੋਲਦੀ ਵੀ ਉਹ?
ਸਾਇਲੈਂਟ।
ਕੀ ਕਹਿੰਦੀ ਮੰਮੀ?
ਮੈਂ ਨਾ ਕਰ ਲਈ ਗੱਲ ਚਾਚੀ ਨਾਲ, ਕਹਿੰਦੇ ਚੱਲ ਜਾਓ।
ਆਪਾਂ ਚੱਲੀਏ।
ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਨਾ ਆਪਾਂ ਉਹਦੇ ਘਰੇ ਜਾ ਕੇ ਆਉਂਦੇ ਹਾਂ, ਫੋਨ ਤਾਂ ਚੱਕ ਨਹੀਂ ਰਿਹਾ ਉਹ।
ਹਾਂ, ਆਪਾਂ ਸਿੱਧਾ ਉਹਦੇ ਘਰੇ ਹੀ ਚੱਲਾਂਗੇ। ਚੱਲ ਤੂੰ ਮੇਰੇ ਨਾਲ।
ਸ਼ਾਂਤ ਹੋ ਜਾ।
ਐਡਾ ਹਾਰਡ ਕਰਤਾ, ਸ਼ਾਂਤ ਹੋ ਜਾ।
ਉਹੀ ਗੱਲ ਦੀ ਤਾਂ ਮੈਨੂੰ ਟੈਨਸ਼ਨ ਹੈ ਵੀ ਫੋਨ ਨਹੀਂ ਚੱਕ ਰਿਹਾ, ਪਤਾ ਨਹੀਂ ਕਾਹਤੋਂ ਨਹੀਂ ਚੱਕ ਰਿਹਾ। ਫਲਾਨਾ ਧਮਕਾ ਥੋੜਾ ਵਧਾ ਲੈਂਦੇ।
ਤੂੰ ਇਹਨਾਂ ਨੂੰ ਥੋੜਾ ਜਿਹਾ
ਸਰਦਾਰ ਤਾਂ ਲੈ ਆਊਗੀ।
ਐ ਜੱਸੀ ਓਏ।
ਹਾਂ, ਚੱਲ।
ਇਹ ਪਹਿਲੀ ਇਹ ਪਹਿਲੀ ਨਾ
ਚੱਲ ਜਾਂਦੇ।
ਆ ਕਿਹਦਾ?